ਪਿਤਾ ਜੀ ਨੇ ਸਮਾਨ ਪਕੜਿਆ ਹੋਇਆ ਸੀਗਾ, ਆਪਣੀ ਕੁਰਸੀ ਤੇ ਰੱਖਿਆ ਦਾ ਸੀਗਾ। ਉਹ ਇੱਕ ਮਿੰਟ, ਇੱਕ ਸੈਕਿੰਡ ਵਾਸਤੇ ਹੀ ਖੜੇ ਹੋਏ ਨੇ ਤੇ ਪਿੱਛੋਂ ਆਇਆ ਬੰਦਾ, ਉਹ ਬੈਗ ਚੁੱਕ ਕੇ ਨਾਲ ਹੀ ਭੱਜ ਗਿਆ।
मैं इस कुर्सी पर बैठा हुआ था। हाँ। साथ मेरे बैग था, साथ मेरे बैग था। मैं कुर्सी से खड़ा होके साइड पर गया हूँ, इसी के साथ साइड पर खड़ा हुआ हूँ। तो जब मैंने ऐसे देखा है तो वो लेके भाग गया।
ਜੋ ਕਿ ਕਹਿੰਦੇ ਸੀ ਸਾਡਾ ਵੇਟਰ ਹੀ ਹੈ ਨਹੀਂ। ਅਸੀਂ ਉਹਨਾਂ ਨੂੰ ਕਿਹਾ ਕਿ ਵੀ ਅਸੀਂ ਹਾਰਡ ਡਿਸਕ ਲਿਆਨੇ ਕਿ ਵੀ ਪੁਰਾਣੇ ਪੱਚੀ ਤੀਹ ਦਿਨ, ਵੀਹ ਦਿਨ ਜਿਹੜਾ ਵੀ ਡਾਟਾ ਹੈ ਵੀ ਉਹਦਾ ਕਾਪੀ ਕਰਾ ਦਿਓ। ਵੀ ਜੇ ਉਹ ਕਾਪੀ ਦੇ ਵਿੱਚ ਉਹ ਬੰਦਾ ਲੱਭ ਗਿਆ ਤੇ ਉਹਦਾ ਰਿਸਪੌਂਸਿਬਲ ਕੌਣ ਹੋਇਆ?
ਜਿਹੜੀ ਨੈਗਲੀਜੈਂਸ ਹੈਗੀ ਹੈ, ਇਹ ਪੈਲਸ ਦੀ ਹੈ।
ਐਬਸੋਲੂਟਲੀ।
ਦੇਖੋ, ਸਿਕਿਉਰਿਟੀ ਗਾਰਡ ਗੇਟ ਤੇ ਖੜੇ ਨੇ, ਐਂਟਰੀ ਤੇ ਬਾਉਂਸਰਸ ਖੜੇ ਨੇ, ਹਰ ਇੱਕ ਬੰਦਾ ਵੈਰੀਫਾਈਡ ਹੈ, ਕੌਣ ਡੀਜੇ ਵਾਲਾ ਵਾ, ਕੌਣ ਵੇਟਰ ਹੈ। ਇੱਕ ਵੇਟਰ ਡਰੈਸ ਜੇ ਕੋਈ ਬੰਦਾ ਅੰਦਰ ਆ ਰਿਹਾ ਹੈ ਤਾਂ ਉਹ ਜ਼ਿੰਮੇਵਾਰੀ ਇਹਨਾਂ ਦੀ ਬਣਦੀ ਹੈ।
ਜਿਹੜਾ ਇੱਥੇ ਦਾ ਮੈਨੇਜਰ ਹੈ, ਉਹ ਕਹਿੰਦਾ ਜੀ ਸਾਡਾ ਵੇਟਰ ਨਹੀਂ ਹੈ। ਕਿਆ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ? ਜਦੋਂ ਗੇਟ ਦੇ ਐਂਟਰੀ ਕੋਈ ਵੇਟਰ ਦੀ ਡਰੈਸ ਪਾ ਕੇ ਆ ਰਿਹਾ ਹੈ, ਤਾਂ ਕੋਈ ਵੀ ਬਾਹਰੋਂ ਆ ਕੇ ਅੰਦਰ ਜਾ ਕੇ ਬੈਗ ਚੱਕ ਕੇ ਲੈ ਜਾਊਗਾ।
ਅਸੀਂ ਆਪਣੇ ਪੂਰੇ ਰਿਜ਼ੋਰਟ ਦਾ ਰਾਉਂਡ ਅਪ ਕੀਤਾ, ਸਾਨੂੰ ਇਦਾਂ ਦਾ ਕੋਈ ਵੀ ਸਬੂਤ ਨਹੀਂ ਮਿਲਿਆ ਕਿ ਸਟਰਲਿੰਗ ਦੀ ਕੋਈ ਵੀ ਕਿਸੇ ਪ੍ਰਕਾਰ ਦੀ ਵੀ ਗਲਤੀ ਆ। ਅਸੀਂ ਜਿੰਨੇ ਵੀ ਸਾਡੀ ਮਾਰਨਿੰਗ ਦੇ ਵਿੱਚ ਟੀਮ ਆਈ ਸੀ, ਜਿੰਨੇ ਵੀ ਅਸੀਂ ਕੈਪਟਨ ਰਾਉਂਡ ਅਪ ਕੀਤੇ ਸੀ, ਜਿੰਨੇ ਵੀ ਵੇਟਰ ਅਸੀਂ ਰਾਉਂਡ ਅਪ ਕੀਤੇ ਸੀ, ਕਿਹੜਾ ਕਿਹੜਾ ਬੰਦਾ ਕਿਹੜੇ ਕਿਹੜੇ ਜਗ੍ਹਾ ਤੋਂ ਅਸੀਂ ਬੁਲਾਇਆ ਆ, ਉੱਥੇ ਜਾਣ ਲੱਗੇ ਉਹ ਸਾਰਾ ਬੰਦਾ ਬਕਾਇਦਾ ਹੁਣ ਇਸ ਟਾਈਮ ਅਵੇਲੇਬਲ ਆ।
ਰਿਜ਼ੋਰਟ ਵਾਲੇ ਕਹਿੰਦੇ ਤੁਹਾਡੇ ਗੈਸਟ ਨੇ, ਅਸੀਂ ਗੈਸਟ ਚੋਰ ਲੈ ਕੇ ਆਏ ਹਾਂ।
ਸੜਕ ਤੇ ਤੁਰੀਏ ਗੋਲੀਆਂ ਵੱਜਦੀਆਂ ਨੇ, ਵੀ ਇੱਥੇ ਆ ਜੀ ਚੋਰੀਆਂ ਹੁੰਦੀਆਂ ਨੇ, ਫਿਰ ਅਸੀਂ ਕਿੱਥੇ ਕਰਾਂਗੇ ਵਿਆਹ ਯਾਰ, ਦੱਸੋ ਯਾਰ।
ਜਦੋਂ ਬੰਦੇ ਨੇ ਰੇਕੀ ਕਰਨੀ ਹੋਵੇ ਤਾਂ ਬਹੁਤ ਕੁਝ ਚੀਜ਼ਾਂ ਹੋ ਸਕਦੀਆਂ ਨੇ।
देखो सर, जिन्हें गलत काम करना है, नोबडी आइडेंटिफाई, वो जो आएगा वो police के बेस में भी आ सकता है।
ਸੇਠ ਹੈ, ਮੈਂ ਲੜਕੀ ਦਾ ਫਾਦਰ ਹੈ ਔਰ ਅਸੀਂ ਸਗਨ ਲਗਾਉਣ ਵਾਸਤੇ ਅਸੀਂ ਇੱਥੇ ਆਏ ਸੀਗੇ ਬੇਟੀ ਨੂੰ।
ਹਾਂਜੀ।
ਤੇ ਪਿਤਾ ਜੀ ਨੇ ਸਮਾਨ ਪਕੜਿਆ ਹੋਇਆ ਸੀਗਾ, ਆਪਣੀ ਕੁਰਸੀ ਤੇ ਰੱਖਿਆ ਦਾ ਸੀਗਾ। ਉਹ ਇੱਕ ਮਿੰਟ, ਇੱਕ ਸੈਕਿੰਡ ਵਾਸਤੇ ਹੀ ਖੜੇ ਹੋਏ ਨੇ ਤੇ ਪਿੱਛੋਂ ਆਇਆ ਬੰਦਾ, ਉਹ ਬੈਗ ਚੁੱਕ ਕੇ ਨਾਲ ਹੀ ਭੱਜ ਗਿਆ। ਨਾਲ ਹੀ ਇਹਨਾਂ ਨੇ ਰੌਲਾ ਪਾਤਾ, ਪ- ਸ- ਸਮਾਨ ਸਾਡਾ ਚੁੱਕਿਆ ਗਿਆ ਜੀ, ਬੈਗ ਲੈ ਕੇ ਬੰਦਾ ਭੱਜ ਗਿਆ।
ਬੰਦਾ ਫੜਿਆ ਗਿਆ? ਤਸਵੀਰਾਂ ਵੀ ਕਹਿੰਦੇ
ਸੀਸੀਟੀਵੀ ਦੇ ਵਿੱਚ ਆ ਗਈ ਹੈ, ਫੁਟੇਜ ਆ ਗਈ ਹੈ ਜੀ ਉਹਦੀ। ਹੁਣ ਇਹਨਾਂ ਦੇ ਚਾਹੀਦਾ ਵਾ ਜਿਹੜੇ ਰਿਜ਼ੋਰਟ ਵਾਲੇ ਹੈਗੇ ਨੇ, ਇਹਨੂੰ ਸਾਰਾ ਵੈਰੀਫਾਈ ਕਰਨ, ਸਾਰੀ ਜਿਹੜੀ ਫੁਟੇਜ ਕੈਮਰੇ ਦੀ ਹੈਗੀ ਹੈ ਉਹ ਉਹਦੇ ਹਿਸਾਬ ਨਾਲ ਬੰਦਾ ਹੁਣ ਇਹਨਾਂ ਦੇ ਕੋਲ ਹੀ ਹੈਗਾ ਜਾਂ ਤੇ ਬੰਦਾ ਫਿਰ ਅਸੀਂ ਤੇ ਇਹੀ ਕਹਾਂਗੇ।
ਹੋ ਗਿਆ ਜੀ। ਤੇ ਇਹ
ਵੇਸ਼ਭੂਸ਼ਾ ਕਿੱਦਾਂ ਦੀ?
ਵੇਸ਼ਭੂਸ਼ਾ ਉਹ ਬਿਲਕੁਲ ਜਿਸ ਤਰ੍ਹਾਂ ਫੌਜੀ ਕੱਟ ਉਹਨੇ ਕੀਤੀ ਹੋਈ ਹੈ, ਜਿਸ ਤਰ੍ਹਾਂ ਵੇਟਰਾਂ ਦੀ ਹੁੰਦੀ ਹੈ, ਉਹ ਸੀਗੀ। ਉਹਨੇ ਆਪਣੇ ਕੋਟ ਜਿਹੜਾ ਹੱਥ 'ਚ ਫੜਿਆ ਦਾ ਸੀਗਾ, ਬੈਗ ਇਸ ਤਰ੍ਹਾਂ ਫੜ ਕੇ ਉੱਤੇ ਕੋਟ ਰੱਖ ਕੇ ਤੇ ਭੱਜ ਗਿਆ।
ਕੀ ਕੀ ਸੀਗਾ ਜੀ
ਬੈਗ ਦੇ ਵਿੱਚ? ਦੇਖੋ ਜੀ, ਜੋ ਰਿਸ਼ਤੇਦਾਰਾਂ ਨੇ ਸਾਰਿਆਂ ਨੇ ਜੇਵਰ ਪਾਇਆ ਬੱਚੀ ਨੂੰ, ਗੋਲਡ ਦੀ ਜਿਊਲਰੀ ਹੈ, ਸ਼ਗਨ ਵਾਲੇ ਲਿਫਾਫੇ ਨੇ ਸਾਰੇ ਉਹਦੇ ਵਿੱਚ, ਸਾਰਾ ਕੁਝ ਹੀ ਉਹਦੇ ਵਿੱਚ ਹੈ।
ਤੇ ਲਗਭਗ ਕਿੰਨੇ ਦਾ ਨੁਕਸਾਨ ਕਰਕੇ ਨੇ? ਲਗਭਗ ਕਰੋੜ ਤੋਂ ਉੱਤੇ ਦੱਸਿਆ ਜਾ ਰਿਹਾ।
ਲਗਭਗ ਇਹਦੇ ਸ- ਆਸ-ਪਾਸ ਸਮਝ ਲਓ ਜੀ, ਸਾਰੀਆਂ ਸਭ ਹੈਸੀਅਤਾਂ ਨੇ ਜਿਹੜੀਆਂ ਇੱਥੇ ਆਈਆਂ ਹੋਈਆਂ ਨੇ ਫੰਕਸ਼ਨ ਦੇ ਵਿੱਚ।
ਤੇ ਸੋਨਾ ਕਿੰਨਾ ਕੁ ਦੱਸਿਆ ਜਾ ਰਿਹਾ?
ਸੋਨਾ ਤੇ ਮੰਨ ਕੇ ਚਲੋ ਜੀ ਚਾਰ ਸੌ ਸਾਢੇ ਚਾਰ ਸੌ ਗ੍ਰਾਮ ਦੇ ਅੱਗੇ, ਅਹ, ਵਿੱਚ ਵਿੱਚ ਹੋਏਗਾ।
ਅੱਛਾ, ਪੁਲਿਸ ਮੌਕੇ ਤੇ ਪਹੁੰਚ ਗਈ ਆ?
ਹਾਂ, ਪੁਲਿਸ ਵਾਲੇ ਆ ਗਏ ਨੇ ਜੀ, ਆਪਣੀ ਕਾਰਵਾਈ ਹੁਣ ਦੇਖਦੇ ਆ ਹੁਣ ਕੀ ਕਰਕੇ ਦਿੰਦੇ ਨੇ ਸਾਨੂੰ ਕਾਰਵਾਈ।
ਜਾਣਕਾਰੀ ਦਿੱਤੀ ਹੈ ਵੀ ਕਿੰਨੇ ਅਸੀਂ ਵੇਟਰ ਗਏ ਪੈਲਸ ਵੱਲੋਂ ਲੱਗੇ ਹੋਏ ਔਰ
ਕੁਛ ਨਹੀਂ ਜੀ, ਉਹ ਅਜੇ ਹਵਾ ਦੇ ਵਿੱਚ ਹੀ ਸਾਰੀਆਂ ਗੱਲਾਂ ਉਹਨਾਂ ਦੀਆਂ ਚੱਲਦੀਆਂ ਪਈਆਂ ਨੇ ਕਿ ਅਸੀਂ ਤੁਹਾਨੂੰ ਹੁਣੇ ਸਾਰੀ ਫੁਟੇਜ ਪ੍ਰੋਵਾਈਡ ਕਰਵਾਉਂਦੇ ਆ, ਇਹ ਕਰਨੇ ਆ, ਉਹ ਕਰਨੇ, ਪਰ ਅਜੇ ਤੱਕ ਸਾਨੂੰ ਇਸ ਗੱਲ ਨੂੰ ਅ, ਲਗਭਗ ਇੱਕ ਘੰਟੇ ਤੋਂ ਉੱਪਰ ਹੋ ਗਿਆ ਜੀ, ਇੱਕ ਘੰਟੇ ਤੋਂ ਉੱਪਰ ਹੋ ਗਿਆ।
ਅੱਛਾ, ਜਿੱਦਾਂ ਪਹਿਲਾਂ ਵੀ ਅਜਿਹੀਆਂ ਵਾਰਦਾਤਾਂ ਜਿਹੜੀਆਂ
ਰਿਜ਼ੋਰਟ ਵਾਲੇ ਕਹਿੰਦੇ ਜੀ ਤੁਹਾਡੇ ਗੈਸਟ ਨੇ, ਅਸੀਂ ਗੈਸਟ ਚੋਰ ਲੈ ਕੇ ਆਏ ਆ? ਤੁਸੀਂ ਆਪ ਦੱਸੋ ਨਾ।
ਸੀਸੀਟੀਵੀ ਦਿਖਾਈ ਉਹਨਾਂ ਨੂੰ?
ਸੀਸੀਟੀਵੀ ਦੇ ਵਿੱਚ ਉਹ ਉਹ ਬੰਦੇ ਆਪਣਾ ਦੇਖਣ, ਬੰਦਾ ਪਛਾਣਨ ਕੌਣ ਹੈਗਾ ਵਾ।
ਤੇ ਸਰ, ਜਦੋਂ ਐਂਟਰੀ ਹੋਈ ਹੈ ਉਸ ਬੰਦੇ ਦੀ, ਉਦੋਂ ਵੀ ਸੀਸੀ ਕੈਮਰੇ ਵਿੱਚ ਫੁਟੇਜ ਆਈ ਹੋਣੀ ਹੈ। ਜਦੋਂ ਇੱਥੋਂ ਐਂਟਰ ਹੋਇਆ, ਉਦੋਂ ਵੀ ਐਂਟਰੀ?
ਇਹ ਨੈਚੁਰਲੀ ਗੱਲ ਹੈ ਜੀ, ਨੈਚੁਰਲੀ ਗੱਲ ਹੈ।
ਪੂਰੀ ਪੂਰੀ ਫੁਟੇਜ ਦੀ ਜਾਂਚ, ਇੱਕ ਪੂਰੀ ਫੁਟੇਜ ਦੀ ਜਾਂਚ ਕਰ ਰਹੇ ਹੋ ਪੂਰੀ?
ਸਾਨੂੰ ਇਹ ਪੂਰੀ ਫੁਟੇਜ ਮਿਲੀ ਨਹੀਂ।
ਫੁਟੇਜ ਮਿਲੀ ਨਹੀਂ ਜੀ ਸਾਨੂੰ। ਉਹਨਾਂ ਨੂੰ ਉਹਨਾਂ ਨੂੰ ਡਿਮਾਂਡ ਕੀਤੀ ਹੈ ਕਿ ਸਾਨੂੰ ਸਾਨੂੰ ਪੈਨ ਡਰਾਈਵ ਦੇ ਵਿੱਚ ਸਾਰੀ ਫੁਟੇਜ ਦਿਓ, ਵੀਹ ਦਿਨ ਦਾ ਜਿਹੜਾ ਤੁਹਾਡਾ ਰਿਕਾਰਡ ਹੈਗਾ ਸਾਰਾ। ਕਦੀ ਉਹ ਕਹਿ ਰਿਹਾ ਸਾਡੇ ਕੋਲ ਪੱਚੀ ਦਿਨ ਦਾ ਹੈਗਾ, ਕਦੀ ਕਹਿ ਰਿਹਾ ਤੀਹ ਦਿਨ ਦਾ ਹੈਗਾ, ਕਦੀ ਕਹਿੰਦਾ ਵੀਹ ਦਿਨ ਦਾ ਹੁੰਦਾ ਹੈ। ਇਹ ਕੋਈ ਗੱਲਾਂ ਥੋੜੀ ਹੈਗੀਆਂ ਨੇ। ਜਨਰਲ ਮੈਨੇਜਰ ਇੱਕ ਰਿਜ਼ੋਰਟ ਦਾ ਹੋਵੇ ਤੇ ਉਹ ਇਹੋ ਜਿਹੀਆਂ ਗੱਲਾਂ ਕਰੇ ਤੇ ਇਹ ਤਾਂ ਕੋਈ ਗੱਲ ਬਣਦੀ ਨਹੀਂ ਹੈਗੀ।
ਹੁਣ ਮੈਨੇਜਰ ਤੁਹਾਨੂੰ ਕੋਈ ਹੱਥ ਪੱਲਾ ਫੜਾ ਰਿਹਾ ਕਿ ਇਹ ਪੱਲਾ
ਅਜੇ ਕੁਛ ਨਹੀਂ ਜੀ, ਕੁਛ ਨਹੀਂ।
ਕੀ ਮੰਗ ਕੀ ਕਰਦੇ ਹੋ?
ਸਾਡਾ ਸਮਾਨ ਜਿਹੜਾ ਹੈਗਾ ਪ੍ਰੋਵਾਈਡ ਕਰਾਇਆ ਜਾਵੇ ਜੀ।
ਬਸ ਠੀਕ ਹੈ।
ਠੀਕ ਹੈ ਜੀ, ਹੋਰ?
ਅਗਰ ਦੋਸ਼ੀ ਸਾਹਮਣੇ ਨਜ਼ਰ ਆਉਂਦਾ ਜੇ, ਫੜਿਆ ਜਾਂਦਾ ਜੇ, ਵੇਟਰ ਹੋ ਗਿਆ, ਤੇ ਕਾਨੂੰਨੀ ਕਾਰਵਾਈ ਦੀ ਮੰਗ ਕਰਦੇ ਹੋ?
ਬਿਲਕੁਲ ਕਰਨੇ ਹੈ ਜੀ, ਤਾਂ ਕਿ ਕਿਸੇ ਹੋਰ ਨਾਲ ਦੁਬਾਰਾ ਇਹ ਘਟਨਾ ਨਾ ਵਾਪਰੇ।
ਕਿਹੜਾ ਪੈਲਸ ਹੈ, ਕਿਹੜਾ ਜੀ?
ਇਹ ਸਟਰਲਿੰਗ ਰਿਜ਼ੋਰਟ, LUDHIANA ਪੱਖੋਵਾਲ ਰੋਡ ਦੇ ਵਿੱਚ।
ਠੀਕ, ਕੀ ਨਾਮ ਹੈ ਜੀ?
ਦੇਖੋ ਜੀ, ਮੇਰੇ ਨਾ ਪਰਿਵਾਰਿਕ ਇੱਕ ਫੰਕਸ਼ਨ ਸੀਗਾ, ਸੋ ਅਸੀਂ ਇੱਥੇ ਹੀ ਆ ਤੇ ਇੱਥੇ ਹੀ ਰਵਾਂਗੇ। ਜੇ ਕਿਤੇ ਸਟਰਲਿੰਗ ਰਿਜ਼ੋਰਟਸ ਵਾਲੇ ਦਾ ਵਹਿਮ ਹੋਏਗਾ ਵੀ ਅਸੀਂ ਇੱਥੋਂ ਚੱਲ ਜਾਂਗੇ, ਉਹਨਾਂ ਦਾ ਵਹਿਮ ਹੀ ਹੋਏਗਾ ਕਿ ਵੀ ਅਸੀਂ ਇੱਥੋਂ ਨਹੀਂ ਜਾਣ ਵਾਲੇ। ਅਸੀਂ ਗੇਟ ਉਦੋਂ ਤੱਕ ਨਹੀਂ ਪਾਰ ਕਰਾਂਗੇ ਜਦ ਤੱਕ ਕਿ ਉਹ ਚੋਰ ਇੱਥੇ ਲੱਭੇਗਾ ਨਹੀਂ। ਇਹਨਾਂ ਦਾ ਮੈਨੇਜਰ ਸ਼੍ਰੀਮਾਨ ਸੋ ਐਂਡ ਸੋ ਲੱਕੀ ਠਾਕੁਰ ਜੀ, ਜੋ ਕਿ ਕਹਿੰਦੇ ਸੀ ਸਾਡਾ ਵੇਟਰ ਹੀ ਹੈ ਨਹੀਂ। ਅਸੀਂ ਉਹਨਾਂ ਨੂੰ ਕਿਹਾ ਕਿ ਵੀ ਅਸੀਂ ਹਾਰਡ ਡਿਸਕ ਲਿਆਨੇ ਕਿ ਵੀ ਪੁਰਾਣੇ ਪੱਚੀ ਤੀਹ ਦਿਨ, ਵੀਹ ਦਿਨ ਜਿਹੜਾ ਵੀ ਡਾਟਾ ਹੈ ਵੀ ਉਹਦਾ ਕਾਪੀ ਕਰਾ ਦਿਓ। ਵੀ ਜੇ ਉਹ ਕਾਪੀ ਦੇ ਵਿੱਚ ਉਹ ਬੰਦਾ ਲੱਭ ਗਿਆ ਤੇ ਉਹਦਾ ਰਿਸਪੌਂਸਿਬਲ ਕੌਣ ਹੋਇਆ? ਇਹ ਤੁਸੀਂ ਵੀ ਜਾਣਦੇ ਹੋ ਤੇ ਜਿਹੜੀ ਵੀ ਜਨਤਾ ਤੁਹਾਡੇ ਸਰੋਤੇ ਨੇ, ਜਿਹੜੇ ਵੀ ਚੈਨਲ ਨਾਲ ਦੇਖ ਰਹੇ ਨੇ, ਉਹ ਵੀ ਜਾਣਦੇ ਨੇ। ਬੜਾ ਰੈਪੂਟੇਟਡ ਮੈਰਿਜ ਪੈਲੇਸ ਹੈ ਸਟਰਲਿੰਗ ਰਿਸੋਰਟਸ, ਜੇ ਉੱਥੇ ਵੀ ਇਹ ਜਿਹੇ ਹਾਦਸੇ ਹੋਣ ਲੱਗ ਪਏ ਤੇ ਲੁਧਿਆਣੇ ਦਾ ਜਿਹੜਾ ਇੱਕ ਵਪਾਰੀ ਹੈ, ਜਿਹੜਾ ਕਿ ਲੁਧਿਆਣੇ ਦਾ ਇੱਕ ਸਮਾਜਿਕ ਇੱਕ ਬੰਦਾ ਹੈ ਕਿ ਵਿਆਹ ਕਰਨ ਯੋਗ ਯੋਗ ਕਰਨਾ ਚਾਹੁੰਦਾ ਹੈ, ਉਹ ਕਿੱਥੇ ਜਾਏਗਾ? ਵੀ ਆਪਾਂ ਸੜਕ ਤੇ ਤੁਰੀਏ ਗੋਲੀਆਂ ਵੱਜਦੀਆਂ ਨੇ, ਵੀ ਇੱਥੇ ਆ ਜੀ ਚੋਰੀਆਂ ਹੁੰਦੀਆਂ ਨੇ, ਫਿਰ ਅਸੀਂ ਕਿੱਥੇ ਕਰਾਂਗੇ ਵਿਆਹ ਯਾਰ, ਦੱਸੋ ਯਾਰ। ਵੀ ਬੜੀ ਮੰਦਭਾਗੀ ਘਟਨਾ ਹੈ ਇਹ।
ਲੱਗਦਾ ਵੀ ਲੋਕਾਂ ਨੂੰ ਵਿਆਹ ਲੋਕਾਂ ਨੂੰ ਵਿਆਹ ਕਰਨੇ ਪੈਲਸਾਂ 'ਚ ਮਹਿੰਗੇ ਪੈ ਜਾਂਦੇ ਆ।
ਨਲਾਇਕੀ ਸਮਝਦੇ ਜੀ ਇਹਨਾਂ ਦੀ ਸਿਸਟਮ ਦੀ?
ਤਕਰੀਬਨ ਇੱਥੇ ਨਹੀਂ।
ਬਿਲਕੁਲ ਪੈਂਦੇ ਪੈ ਜਾਂਦੇ ਆ ਜੀ। ਅੱਜ ਦੀ ਡੇਟ 'ਚ ਜਿੰਨਾ ਕੁ ਪੈਲੇਸ ਦਾ ਬਿੱਲ ਨਹੀਂ ਬਣਿਆ, ਉਸ ਤੋਂ ਜ਼ਿਆਦਾ ਚੋਰੀ ਹੋ ਗਈ ਹੈ। ਤੁਹਾਨੂੰ ਪਤਾ ਹੋਏਗਾ ਗੋਲਡ ਦਾ ਰੇਟ ਕੀ ਹੈ। ਵੀ ਅੱਜ ਗੋਲਡ ਮਸਾ ਇੱਕ ਪਿਓ, ਇੱਕ ਧੀ ਦਾ ਪਿਓ, ਮੈਂ ਬੜੀ ਇੱਕ ਵੱਡੀ ਗੱਲ ਕਰ ਰਿਹਾ, ਇੱਕ ਧੀ ਦਾ ਪਿਓ ਇੱਕ ਜੋੜ ਜੋੜ ਆਪਣੇ ਜੀਵਨ ਦੀ ਕਮਾਈ ਲਾਂਦਾ ਹੈ ਕਿ ਵੀ ਮੈਂ ਆਪਣੀ ਕੁੜੀ ਦੇ ਵਿਆਹ ਤੇ ਕਿ ਵੀ ਆਹ ਚੀਜ਼ ਇੱਕ ਗਿਫਟ ਕਰਨੀ ਹੈ। ਤੇ ਇੱਕ ਮੁੰਡੇ ਦਾ ਪਿਓ ਵੀ ਕਹਿੰਦਾ ਹੈ ਕਿ ਵੀ ਜਿਹੜੀ ਧੀ ਸਾਡੇ ਘਰ ਆ ਰਹੀ ਹੈ ਕਿ ਅਸੀਂ ਉਹਨਾਂ ਨੂੰ ਵੀ ਗਿਫਟ ਕਰਾਂਗੇ। ਬਹੁਤ ਵੱਡੀ ਗੱਲ ਹੈ ਵੀ ਜੀਵਨ ਦੀ ਕਮਾਈ ਹੈ, ਉਹ ਜੀਵਨ ਦੀ ਕਮਾਈ ਇੱਕ ਫੇਲੀਅਰ ਫੇਲੀਅਰ ਸਿਸਟਮ ਜਿਹਨੂੰ ਕਹਿ ਸਕਦੇ ਆ, ਫੇਲੀਅਰ ਮੈਨੇਜਮੈਂਟ, ਵੀ ਉਹ ਚੋਰੀ ਕਰਕੇ ਲੈ ਜਾਵੇ ਤੇ ਇਸ ਤੋਂ ਵੱਡੀ ਗੱਲ ਕਹਿੰਦੇ ਕਿ ਨਾ ਇਹ ਤਿੰਨ ਸੌ ਦੋ ਤੋਂ ਵੀ ਵੱਡਾ ਗੁਨਾਹ ਹੈ, ਤਿੰਨ ਸੌ ਦੋ ਤੋਂ ਵੀ ਵੱਡਾ ਗੁਨਾਹ ਹੈ। ਔਰ ਅਸੀਂ ਸਰਕਾਰ ਤੁਹਾਡਾ, ਤੁਸੀਂ ਸਤੰਭ ਹੋ ਸਾਡੇ ਸਮਾਜ ਦੇ ਮੀਡੀਆ ਦਾ, ਕਿ ਆਵਾਜ਼ ਬੜੀ ਦੂਰ ਤੱਕ ਜਾਂਦੀ ਹੈ ਕਿ ਅੱਜ ਅਸੀਂ ਮਤਲਬ ਗਿਣਤੀ ਚ ਹਾਂ, ਤੁਸੀਂ ਹਜ਼ਾਰਾਂ ਸੈਂਕੜੇ ਲੋਕਾਂ ਤੱਕ ਆਵਾਜ਼ ਪਹੁੰਚਾਣੀ ਹੈ ਕਿ ਵੀ ਆਵਾਜ਼ ਬੜੀ ਦੂਰ ਤੱਕ ਜਾਂਦੀ ਹੈ, ਬੜੀ ਚਿੰਤਾ ਦਾ ਵਿਸ਼ੇ ਹੈ, ਪਰ ਅਸੀਂ ਇੱਥੋਂ ਹਿੱਲਣ ਵਾਲੇ ਨਹੀਂ।
ਠੀਕ ਹੈ ਤਾਂ
ਅਸੀਂ ਇਸ ਪਰਿਵਾਰ ਨਾਲ ਖੜੇ ਹਾਂ ਤੇ ਇੱਥੇ ਸਾਡੇ ਹੋਰ ਵੀ ਸਾਥੀ ਲੋਕ ਖੜੇ ਹੈ, ਸਾਡੇ ਬੜੇ ਸਤਿਕਾਰਯੋਗ ਕੌਂਸਲਰ ਸਾਹਿਬ ਇੱਥੇ ਖੜੇ ਨੇ, ਹੋਰ ਵੀ ਬੜੇ ਲੋਕ ਖੜੇ ਆ, ਅਸੀਂ ਇੱਥੇ ਖੜਾ ਰਹਾਂਗੇ।
ਠੀਕ ਹੈ ਰਾਜਾ ਬਾਈ।
ਮੇਰਾ ਨਾਮ ਬਾਰਿਕ ਸ਼ਰਮਾ ਹੈ ਜੀ।
ਅੱਜ ਕੀ ਕਹਿਣਾ ਚਾਹੋਗੇ?
ਤੇ ਇਹ ਸਾਡਾ ਬਹੁਤ ਪਰਿਵਾਰਿਕ ਫੰਕਸ਼ਨ ਸੀਗਾ ਇੱਕ, ਤੇ ਇਹ ਸਿਰਫ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੀ ਨੈਗਲੀਜੈਂਸ ਹੈਗੀ ਹੈ, ਇਹ ਪੈਲਸ ਦੀ ਹੈ।
ਐਬਸੋਲੂਟਲੀ,
ਦੇਖੋ, ਸਿਕਿਉਰਿਟੀ ਗਾਰਡ ਗੇਟ ਤੇ ਖੜੇ ਨੇ, ਐਂਟਰੀ ਤੇ ਬਾਊਂਸਰਸ ਖੜੇ ਨੇ, ਹਰ ਇੱਕ ਬੰਦਾ ਵੈਰੀਫਾਈਡ ਹੈ, ਕੌਣ ਡੀਜੇ ਵਾਲਾ ਵਾ, ਕੌਣ ਵੇਟਰ ਹੈ। ਇੱਕ ਵੇਟਰ ਡਰੈਸ ਜੇ ਕੋਈ ਬੰਦਾ ਅੰਦਰ ਆ ਰਿਹਾ ਹੈ ਤਾਂ ਉਹ ਜ਼ਿੰਮੇਵਾਰੀ ਇਹਨਾਂ ਦੀ ਬਣਦੀ ਹੈ। ਉਹਨੇ ਜੋ ਮਰਜ਼ੀ ਕਹੀ ਜਾਣ, ਆਪਣੇ ਐਲੀਗੇਸ਼ਨਸ ਕਹਿੰਦੇ ਸਾਡੇ ਤੇ ਐਲੀਗੇਸ਼ਨ ਲਾ ਰਹੇ ਹੋ, ਪਰ ਇਹ ਜੋ ਚਿੰਤਾ ਦਾ ਵਿਸ਼ਾ ਹੈ ਜੀ, ਤੇ ਇਹਨਾਂ ਨੂੰ ਆਪ ਵੈਰੀਫਾਈ ਕਰਕੇ ਜਿਹੜਾ ਸਾਡਾ ਨੁਕਸਾਨ ਹੋਇਆ, ਇਹਨਾਂ ਨੂੰ ਭਰਪਾਈ ਦੇਣੀ ਚਾਹੀਦੀ ਹੈ। ਇਹ ਨੁਕਸਾਨ ਪੈਲਸ ਵਾਲੇ ਦਾ ਹੈ ਕਿ ਸਾਡਾ ਨੁਕਸਾਨ ਨਹੀਂ ਹੈਗਾ। ਤੇ ਜੇ ਭਰਪਾਈ ਨਹੀਂ ਕਰਦੇ ਇਹ, ਅਸੀਂ ਧਰਨਾ ਵੀ ਲਾਵਾਂਗੇ ਤੇ ਅਸੀਂ
ਤੇ ਲੱਗਦਾ ਜਿਹੜਾ
ਰਿਜ਼ੋਰਟ ਤੇ ਫਿਰ
ਕੰਪਲੇਂਟ ਵੀ ਕਰਾਵਾਂਗੇ।
ਜਿਹੜਾ
ਕਾਰਵਾਈ ਕਰਵਾਓਗੇ ਜੀ?
ਤੇ
ਜਿਹੜਾ ਨੁਕਸਾਨ ਹੈ ਕਰੋੜਾਂ ਜਿਹੜਾ
ਹੰਡਰਡ ਪਰਸੈਂਟ
ਹਾਂਜੀ, ਸੀਪੀ ਸਾਹਿਬ ਨੂੰ ਇਹਨਾਂ ਦੇ ਖਿਲਾਫ ਕੰਪਲੇਂਟ ਵੀ ਦੇਵਾਂਗੇ।
ਨੁਕਸਾਨ ਹੈ ਕਰੋੜਾਂ ਦੇ ਉੱਤੇ ਹੈ ਕਿ ਨੀਚੇ ਹੈ? ਜਿਹੜਾ ਨੁਕਸਾਨ ਹੈ ਕਰੋੜਾਂ ਤੋਂ ਉੱਤੇ ਹੈ ਜੀ।
ਹਾਂਜੀ, ਕਰੋੜ ਤੋਂ ਉੱਤੇ।
ਐਬਸੋਲੂਟ।
ਹੈ।
ਹਾਂਜੀ ਹਾਂਜੀ।
ਠੀਕ ਹੈ।
ਖੋਆ ਰੋਡ ਤੇ ਸਟਰਲਿੰਗ ਸੋਲੋ ਮੈਰਿਜ ਤੇ ਆਏ ਸੀਗੇ, ਮੇਰਾ ਫੈਮਿਲੀ ਫੰਕਸ਼ਨ ਹੈ, ਮੇਰੇ ਭਤੀਜੇ ਦਾ ਸ਼ਗਨ ਸੀਗਾ। ਅੱਜ ਜੋ ਕਿ ਘਰ ਦਾ ਜਿਹੜਾ ਇਹਨਾਂ ਦਾ ਮੇਨ ਮੋਢੀ ਸੀਗਾ, ਉਹਨਾਂ ਨੂੰ ਬੈਗ ਫੜਾਇਆ ਸੀਗਾ। ਸਾਰੀ ਰਾਤ ਰਾਖੀ ਕਰਨ ਤੋਂ ਬਾਅਦ ਸੋਫੇ ਤੋਂ ਉੱਪਰ ਖੜੇ ਹੋਏ, ਖੜੇ ਹੁੰਦੇ ਪਿੱਛੋਂ ਹੀ ਵੇਟਰ ਜਿਹੜਾ ਬੈਗ ਚੱਕ ਕੇ ਲੈ ਗਿਆ। ਸੀਸੀ ਕੈਮਰੇ ਦੀ ਰਿਕਾਰਡਿੰਗ ਤੁਹਾਨੂੰ ਅਸੀਂ ਦੇ ਦਿੱਤੀ ਹੈ, ਤੁਸੀਂ ਚੌਥਾ ਸਤੰਭ ਮੀਡੀਆ। ਤੇ ਜਿਹੜਾ ਇੱਥੇ ਦਾ ਮੈਨੇਜਰ ਹੈ, ਉਹ ਕਹਿੰਦਾ ਜੀ ਸਾਡਾ ਵੇਟਰ ਨਹੀਂ ਹੈ। ਕਿਆ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਜਦੋਂ ਗੇਟ ਦੇ ਐਂਟਰੀ ਕੋਈ ਵੇਟਰ ਦੀ ਡਰੈਸ ਪਾ ਕੇ ਆ ਰਿਹਾ ਹੈ, ਇੱਦਾਂ ਤਾਂ ਕੋਈ ਵੀ ਬਾਹਰੋਂ ਆ ਕੇ ਅੰਦਰ ਜਾ ਕੇ ਬੈਗ ਚੱਕ ਕੇ ਲੈ ਜਾਊਗਾ। ਤੇ ਇਸ ਕਰਕੇ ਇਹ ਪੈਲੇਸ ਦੀ ਜਿਹੜੀ ਹੈ ਬੜੀ ਹੀ ਮਾੜੀ ਗੱਲ ਹੈ ਤੇ ਹਾਲੇ ਤੱਕ ਪੈਲੇਸ ਦਾ ਮਾਲਕ ਇੱਥੇ ਪਹੁੰਚਿਆ ਨਹੀਂ।
ਤੇ ਨਾ ਹੀ ਸਾਨੂੰ ਸੀਸੀ ਕੈਮਰੇ ਦੀ ਫੋਟੋ ਦਿੱਤੀ ਇਹਨਾਂ ਨੇ।
ਪੁਲਿਸ ਨਾਲ ਗੱਲ ਹੋਈ ਸੀਨੀਅਰ ਅਧਿਕਾਰੀਆਂ ਨਾਲ?
ਤੇ ਰਾਜਾ ਭਾਈ,
ਸੀਨੀਅਰ ਅਧਿਕਾਰੀਆਂ ਨਾਲ।
ਇਹ ਜੀ ਨੁਕਸਾਨ ਦੇ ਲੋ ਸਾਢੇ ਤਿੰਨ ਸੌ ਤੋਂ ਚਾਰ ਸੌ ਗ੍ਰਾਮ ਸੋਨਾ ਵਾ। ਜਿੰਨੇ ਵੀ ਸਗਨ ਸੀਗੇ ਉਹ ਬੈਗ ਦੇ ਵਿੱਚ ਸੀਗੇ, ਪੂਰੇ ਦਾ ਪੂਰਾ ਬੈਗ ਉਹ ਆਪਣੇ ਕੋਟ ਦੀ ਬੁੱਕਲ ਮਾਰ ਕੇ ਲੈ ਗਏ।
ਪੁਲਿਸ ਅਧਿਕਾਰੀ ਆਏ ਜੀ, ਉਹਨਾਂ ਨਾਲ ਗੱਲ ਹੋਈ ਕੋਈ?
ਬਿਲਕੁਲ ਜੀ, ਮੇਰੀ ਐਸਐਚਓ ਸਾਹਿਬ ਨਾਲ ਗੱਲ ਹੋਈ ਸੀ। ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚ ਗਏ ਨੇ, ਡਿਊਟੀ ਅਫਸਰ ਮੌਕੇ ਤੇ ਆਏ ਨਹੀਂ, ਆਪਣੀ ਜੋ ਛਾਣਬੀਨ ਉਹ ਕਰ ਰਹੇ ਨੇ।
ਹੁਣ ਮੌਕੇ ਤੇ ਕੋਈ ਡਿਊਟੀ ਅਫਸਰ ਆਇਆ ਮੌਕੇ ਤੇ?
ਦੇਖੋ
ਬਾਕੀ ਕੀ ਰਿਜ਼ਲਟ ਆਂਦਾ ਥੋੜੀ ਦੇਰ ਤੋਂ ਤੁਹਾਨੂੰ ਦੱਸਦਾ।
ਹੈ
ਠੀਕ
ਸਰ, ਮੈਂ ਗੁਰਵਿੰਦਰ ਸਿੰਘ ਆ ਸਰ।
ਕੀ ਹੈ ਜੀ?
ਮੈਂ ਸਟਰਲਿੰਗ ਦੇ ਵਿੱਚ ਐਜ਼ ਏ ਜਨਰਲ ਮੈਨੇਜਰ ਦੀ ਰਿਸਪੌਂਸਿਬਿਲਟੀ ਨਿਭਾ ਰਿਹਾ। ਕੁਝ ਮੰਥ ਪਹਿਲਾਂ ਸਾਡੇ ਕੋਲ ਅੱਜ ਦਾ ਜਿਹੜਾ ਫੰਕਸ਼ਨ ਸੀਗਾ, ਉਹ ਸ਼ਗਨ ਸੈਰਮਨੀ ਦਾ ਸਾਡੇ ਕੋਲ ਬੁੱਕ ਹੋਇਆ ਸੀਗਾ ਪਾਰਸ ਜੁਐਲਰ ਵਾਲਿਆਂ ਦਾ, ਠੀਕ ਹੈ ਜੀ, ਮਾਡਲ ਟਾਊਨ ਦੇ ਰਹਿਣ ਵਾਲੇ ਨੇ ਉਹ। ਹੁਣ ਕੋਇਨਸੀਡੈਂਸ ਇਹ ਹੋਇਆ ਵੀ ਚੱਲਦੇ ਫੰਕਸ਼ਨ ਦੇ ਵਿੱਚ ਉਹਨਾਂ ਨੇ ਆਪਣਾ ਗੋਲਡ ਦਾ ਸਮਾਨ ਐਕਸ ਵਾਈ ਜ਼ੈਡ ਕਿਤੇ ਵੀ ਰੱਖਤਾ, ਰਾਈਟ? ਹੁਣ ਉੱਥੇ ਜਦੋਂ ਅਸੀਂ ਕੈਮਰੇ ਆਇਡੈਂਟੀਫਾਈ ਕੀਤੇ ਜਾਂ ਸਾਰੀਆਂ ਚੀਜ਼ਾਂ ਆਇਡੈਂਟੀਫਾਈ ਕੀਤੀਆਂ, ਅਸੀਂ ਆਪਣੇ ਪੂਰੇ ਰਿਜ਼ੋਰਟ ਦਾ ਰਾਉਂਡ ਅਪ ਕੀਤਾ, ਸਾਨੂੰ ਇਦਾਂ ਦਾ ਕੋਈ ਵੀ ਸਬੂਤ ਨਹੀਂ ਮਿਲਿਆ ਕਿ ਸਟਰਲਿੰਗ ਦੀ ਕੋਈ ਵੀ ਕਿਸੇ ਪ੍ਰਕਾਰ ਦੀ ਵੀ ਗਲਤੀ ਹੈ। ਦੂਸਰਾ ਪੁਆਇੰਟ ਇਹ ਹੈ ਜੀ, ਜਦੋਂ ਵੀ ਇਹ ਚੀਜ਼ਾਂ ਸਾਰੀਆਂ ਆਇਡੈਂਟੀਫਾਈ ਹੋਈਆਂ, ਅਸੀਂ ਜਿੰਨੇ ਵੀ ਸਾਡੀ ਮਾਰਨਿੰਗ ਦੇ ਵਿੱਚ ਟੀਮ ਆਈ ਸੀ, ਜਿੰਨੇ ਵੀ ਅਸੀਂ ਕੈਪਟਨ ਰਾਉਂਡ ਅਪ ਕੀਤੇ ਸੀ, ਜਿੰਨੇ ਵੀ ਵੇਟਰ ਅਸੀਂ ਰਾਉਂਡ ਅਪ ਕੀਤੇ ਸੀ, ਉਹਨਾਂ ਦੀ ਕਾਊਂਟਿੰਗ ਅਸੀਂ ਦੁਬਾਰਾ ਸ਼ੁਰੂ ਕੀਤੀ ਵੀ ਕਿਸੇ ਦਾ ਕੋਈ ਬੰਦਾ ਮਿਸ ਤਾਂ ਨਹੀਂ ਹੈ। ਅਸੀਂ ਉਹ ਜਿੱਦਾਂ ਹੀ ਅਸੀਂ ਸਾਡੇ ਕੋਲ ਮਾਰਨਿੰਗ ਸਾਰੀ ਰਿਪੋਰਟ ਆ, ਕਿਹੜਾ ਕਿਹੜਾ ਬੰਦਾ ਕਿਹੜੇ ਕਿਹੜੇ ਜਗ੍ਹਾ ਤੋਂ ਅਸੀਂ ਬੁਲਾਇਆ ਆ, ਉੱਥੇ ਜਾਣ ਲੱਗੇ ਉਹ ਸਾਰਾ ਬੰਦਾ ਬਕਾਇਦਾ ਹੁਣ ਇਸ ਟਾਈਮ ਅਵੇਲੇਬਲ ਆ। ਅਸੀਂ ਪੂਰੇ ਰਿਜ਼ੋਰਟ, ਪੂਰਾ ਸਟਰਲਿੰਗ ਰਿਜ਼ੋਰਟ ਇਸ ਪਰਿਵਾਰ ਦੇ ਨਾਲ ਹਰ ਤਰੀਕੇ, ਹਰ ਪੱਲੋਂ, ਹਰ ਪੱਖੋਂ ਅੱਧੀ ਰਾਤ ਤੋਂ ਲੈ ਕੇ ਜਦੋਂ ਤੱਕ ਇਹ ਕਹਿਣਗੇ ਅਸੀਂ ਖੜੇ ਆ।
ਅੱਛਾ ਸਰ, ਇੱਕ ਡਰੈਸ ਜਿਹੜੀ ਯੂਜ਼ ਕੀਤੀ ਹੈ ਉਸ ਬੰਦੇ ਨੇ, ਵਿਅਕਤੀ ਨੇ ਵੇਟਰਾਂ ਦੀ ਡਰੈਸ ਯੂਜ਼ ਕੀਤੀ ਹੈ, ਲੱਗਦਾ ਵੀ ਇਹ ਜਦੋਂ ਇਦਾਂ ਦੇ ਜਿਹੜੇ ਕੰਮ ਕਰਦੇ ਉਹ ਡਰੈਸਾਂ ਯੂਜ਼ ਕਰ ਲੈਂਦੇ ਨੇ?
ਸਰ, ਮੈਨੂੰ ਤਾਂ ਦੇਖੋ ਇਸ ਇੰਡਸਟਰੀ ਦੇ ਵਿੱਚ ਬਹੁਤ ਟਾਈਮ ਹੋ ਗਿਆ, ਹਰ ਚੀਜ਼ ਜਦੋਂ ਬੰਦੇ ਨੇ ਰੇਕੀ ਕਰਨੀ ਹੋਵੇ ਤਾਂ ਬਹੁਤ ਕੁਝ ਚੀਜ਼ਾਂ ਹੋ ਸਕਦੀਆਂ ਨੇ।
देखो सर, जिन्हें गलत काम करना है, नोबडी आइडेंटिफाई, वो जो आएगा वो पुलिस के बेस में भी आ सकता है। अब टेररिस्ट आते हैं, कैसे आते हैं? वर्दी पहन के आते हैं ना मिलिट्री की, तो नोबडी नो। जिसने गलत काम करना है उसने कैमरे से बचना है, उसने उसने अ, अपनी जगह अपने आप को छुपाना भी है कि मैं कैसे छुप के निकल सकता हूँ।
तो हमने ਹੁਣ ਦੂਜਾ ਪੁਆਇੰਟ ਸਰ ਇਹ ਆ ਵੀ ਅਸੀਂ ਤੁਹਾਨੂੰ ਸਪੈਸ਼ਲੀ ਇਸ ਲਈ ਇਨਵਾਈਟ ਕੀਤਾ ਆ ਵੀ ਕਿਉਂਕਿ ਹਰ ਚੀਜ਼ ਹਰ ਪੱਖੋਂ ਕਲੀਅਰ ਹੋਣੀ ਚਾਹੀਦੀ ਆ। ਹੁਣ ਕੁਝ ਬੰਦੇ ਜਿਨ੍ਹਾਂ ਨੇ ਇਸ਼ੂ ਬਣਾਇਆ, ਜਿਨ੍ਹਾਂ ਨੇ ਵੀ ਤੁਹਾਡੇ ਅੱਗੇ ਕੈਮਰੇ ਅੱਗੇ ਬਾਈਟਸ ਕੀਤੀਆਂ ਨੇ, ਠੀਕ ਹੈ, ਉਹ ਜਿਨ੍ਹਾਂ ਦਾ ਮੇਨ ਗੋਲਡ ਚੋਰੀ ਹੋਇਆ ਆ, ਠੀਕ ਹੈ, ਉਹ ਉਹਨਾਂ ਦੇ ਨਾਲ ਅਸੀਂ ਖੜੇ ਆ, ਉਹਨਾਂ ਦੇ ਨਾਲ ਹਮੇਸ਼ਾ ਕੋਆਰਡੀਨੇਟ ਹੁੰਦੀ ਰਹੂਗੀ।
ਅਸੀਂ ਹੈਲਪਿੰਗ ਕਰੀ ਰਹੇ ਹਾਂ, ਚਾਰ ਘੰਟੇ ਅਸੀਂ ਨਾਲ ਹੈ ਉਹਨਾਂ ਦੇ, ਕੰਮ ਕਰਦੇ ਪਏ ਨਾਲ।
ਉਸ ਤੋਂ ਬਾਅਦ ਹੁਣ ਦੂਜਾ ਜਿਹੜਾ ਉਹਨਾਂ ਦਾ ਦੂਜਾ ਜਿਹੜਾ ਉਹਨਾਂ ਦਾ ਪੁਆਇੰਟ ਸੀਗਾ ਕਹਿਣ ਦਾ ਵੀ ਤੁਹਾਡਾ ਸਟਾਫ ਦਾ ਬੰਦਾ, ਪਹਿਲੀ ਗੱਲ ਤਾਂ ਸਾਡੇ ਸਟਾਫ ਦਾ ਬੰਦਾ ਹੀ ਨਹੀਂ ਹੈ ਉਹ, ਤੁਸੀਂ ਕੈਮਰੇ 'ਚ ਦੇਖ ਸਕਦੇ ਹੋ ਉਧਰਲੇ ਪਾਸੇ ਉਹ ਬੰਦਾ ਪੰਜ ਵੱਜ ਕੇ ਸਤਾਈ ਮਿੰਟ ਤੇ ਕੁਝ ਟਾਈਮ ਦੇ ਉੱਤੇ ਰਿਮੈਂਬਰੇਬਲ ਨਹੀਂ ਹੈ, ਇਸ ਰਿਜ਼ੋਰਟ ਤੋਂ ਬਾਹਰ ਚਲਾ ਗਿਆ। ਜਦੋਂ ਸਾਡੇ ਕੋਲ ਇੱਕ ਖਬਰ ਪਹੁੰਚੀ ਵੀ ਏਦਾਂ ਰਿਜ਼ੋਰਟ ਦੇ ਵਿੱਚ ਕੋਇਨਸੀਡੈਂਸ ਹੋਇਆ, ਅਸੀਂ ਆਪਣਾ ਔਨ the spot ਅਸੀਂ ਸਟਾਫ ਦੇ ਨਾਲ ਖੜੇ ਹੋ ਗਏ ਤੇ ਔਨ the spot ਜਿੰਨੇ ਗੈਸਟਾਂ ਨੇ ਸਾਨੂੰ ਦੱਸਿਆ ਵੀ ਇੱਦਾਂ ਦਾ ਪ੍ਰੋਬਲਮ ਕ੍ਰੀਏਟ ਹੋਈ ਹੈ ਤੇ ਹਮ ਅਸੀਂ ਉਹਨਾਂ ਦੇ ਨਾਲ ਕੋਆਰਡੀਨੇਟ ਕਰਨਾ ਸ਼ੁਰੂ ਕਰ ਦਿੱਤਾ।
ਅੱਛਾ, ਇੱਕ ਮਿੰਟ,
ਵੈਸੇ ਕਿੰਨੀ ਉਮਰ ਲੱਗਦੀ ਹੈ ਜਿਹੜਾ ਆਰੋਪੀ ਹੈ, ਜਿਹੜਾ ਵਾਰਦਾਤ ਨੂੰ?
ਸਰ
ਪੈਲਸ ਵੱਲੋਂ ਤੁਹਾਡੇ ਵੱਲੋਂ ਵੀ ਕਾਰਵਾਈ ਕੀਤੀ ਜਾਊਗੀ ਜੇ?
ਵੀਹ ਬਾਈ ਸਾਲ ਦਾ
ਸਰ, ਮੈਂ ਕਹਿ ਰਿਹਾ, ਅੱਜ ਤੱਕ ਅੱਜ ਤੱਕ ਇਦਾਂ ਹੋਇਆ ਨਹੀਂ ਵੀ ਸਟਰਲਿੰਗ ਕਿਸੇ ਦੇ ਨਾਲ ਸਹੀ ਪੱਖੋਂ ਨਹੀਂ ਖੜਿਆ। ਤੁਸੀਂ ਕਹੋਗੇ ਇੱਕ ਮਹੀਨਾ, ਇੱਕ ਸਾਲ, ਜਦੋਂ ਤੱਕ ਸਾਡੇ ਗੈਸਟ ਦੀ ਸੈਟੀਸਫੈਕਸ਼ਨ ਨਹੀਂ ਹੁੰਦੀ, ਸਟਰਲਿੰਗ ਉਦੋਂ ਤੱਕ ਉਹਦੇ ਨਾਲ ਖੜਾ ਹੈ।
ਸਰ, ਕਿੰਨੀ ਕਿੰਨੀ ਕੁ ਉਮਰ ਲੱਗਦੀ ਹੈ?
ਸਰ, ਮੇਰੇ ਖਿਆਲ ਨਾਲ ਜਿੰਨਾ ਕੋਈ ਮੈਂ ਵੀਡੀਓ ਬੈਠ ਦੇਖਿਆ, ਤੇਈ ਚੌਵੀ ਸਾਲ ਦਾ ਬੰਦਾ ਹੈ। ਠੀਕ ਹੈ ਜੀ।
ਕਾਹਦੇ ਤੇ ਆਇਆ ਸੀ, ਕਿੱਦਾਂ?
ਸਰ ਦੇਖੋ, ਉਹ ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ ਕਿਹਦੇ ਤੇ ਆਇਆ, ਕਿਹਦੇ ਤੇ ਨਹੀਂ ਆਇਆ।
ਉਹ ਚੀਜ਼ ਦਾ ਪਤਾ ਹੀ ਨਹੀਂ ਹੈ ਸਰ।
ਜਦੋਂ ਅਸੀਂ ਕੈਮਰੇ ਦੀ ਰਿਕਾਰਡਿੰਗ ਚੈੱਕ ਕੀਤੀ, ਪੈਦਲ ਬੰਦਾ ਬਾਹਰ ਗਿਆ ਹੈ ਜੀ।
ਅੱਛਾ, ਪੁਲਿਸ ਅਧਿਕਾਰੀ ਇੱਥੇ ਪਹੁੰਚੇ ਸੀ?
ਠੀਕ। ਪੁਲਿਸ ਅਧਿਕਾਰੀ ਵੀ ਇੱਥੇ ਆਏ ਸੀਗੇ।
ਅਸੀਂ ਇਨਫੋਰਮ ਕੀਤੇ।
ਉਹ ਅਸੀਂ ਉਹਨਾਂ ਨੂੰ ਇਨਫੋਰਮ ਕੀਤਾ, ਬੁਲਾਇਆ ਵੀ ਆ ਕੇ ਜਾਂ ਵੈਰੀਫਾਈ ਕਰੋ, ਤੇ ਉਹਨਾਂ ਨੇ ਸਾਡੇ ਕੈਮਰੇਜ਼ ਵਗੈਰਾ ਚੈੱਕ ਕੀਤੇ। ਉਹਨਾਂ ਨੇ ਸਾਰੀ ਆਇਡੈਂਟੀਫਾਈ ਕਰ ਰਹੇ ਨੇ। ਹੁਣ ਜਿੱਥੇ ਤੱਕ ਕੈਮਰੇ ਸਾਡੇ ਪਹੁੰਚ ਸਕਦੇ ਸੀ, ਉੱਥੇ ਤੱਕ ਪਹੁੰਚੇ। ਹੁਣ ਜਿੱਧਰ ਨੂੰ ਉਹਨਾਂ ਨੇ ਟਰਨ ਕੀਤਾ, ਅੱਗੇ ਦੀ ਅੱਗੇ ਕੈਮਰੇ ਵੈਰੀਫਾਈ ਹੋਣਗੇ, ਹਰ ਚੀਜ਼ ਵੈਰੀਫਾਈ ਹੋਏਗੀ। ਅਸੀਂ ਆਪਣੇ ਗੈਸਟਾਂ ਦੇ ਨਾਲ ਤਹਿ ਦਿਲੋਂ ਖੜੇ ਆ ਤੇ ਅੱਜ ਤੱਕ ਸਟਰਲਿੰਗ ਨੇ ਹਮੇਸ਼ਾ ਵਧੀਆ ਕੰਮ ਕੀਤਾ ਤੇ ਵਿਸ਼ਵਾਸ ਕੀਤਾ ਤੇ ਵਿਸ਼ਵਾਸ ਹੀ ਹਮੇਸ਼ਾ ਕਰਦੇ ਰਹਿਣਗੇ।
ਪਰਿਵਾਰ ਨਾਲ ਗੱਲ ਹੋਈ ਜੀ ਤੁਹਾਡੀ? ਸੈਟੀਸਫਾਈਡ?
ਸਾਰੇ ਸੈਟੀਸਫਾਈਡ ਹੈ। ਸਾਰਿਆਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਸਟਰਲਿੰਗ ਹਮੇਸ਼ਾ ਉਹਨਾਂ ਦੇ ਹਰ ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਨਾਲ ਖੜਾ ਹੈ।
ਠੀਕ।